ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਅੱਜ ਆਪਾਂ ਤੇ ਆਏ ਹਾਂ ਗੁਰਦੁਆਰਾ ਝਾੜ ਸਾਹਿਬ, ਦੀਵਾਨ ਹਾਲ ਤੇ ਲੈਂਟਰ ਪੈਣਾ ਹੈ। ਇੱਥੇ ਚੱਲੇ ਆ। ਗੱਡੀਆਂ ਨੇ ਲੈਂਟਰ ਪਾਉਣਾ, ਸੰਗਤ ਨੂੰ ਕੋਈ ਦੁੱਖ ਨਹੀਂ, ਬਸ ਕਥਾ ਪਾਣੀ ਚੱਲਣਾ। ਉਹ ਗੱਡੀਆਂ ਆਈਆਂ ਆ, ਦਲ ਬਾਬਿਆਂ ਦਾ। ਆਹ ਗੱਡੀਆਂ ਆਈਆਂ ਜਿਨ੍ਹਾਂ ਨੇ ਲੈਂਟਰ ਪਾਉਣਾ ਹੈ। ਇੱਧਰ ਆ ਇਹ ਘੁੰਮਦੀਆਂ ਹੀ ਆਉਂਦੀਆਂ ਉੱਥੋਂ ਤੋੜ ਤੱਕ ਹੀ। ਇਹ ਜੰਮ ਗਿਆ ਤੇ ਮੁੜ ਕੇ ਬੜਾ ਖਰਚਾ ਹੋ ਜਾਂਦਾ ਇਹਨਾਂ ਦਾ। ਇਹਨਾਂ ਇਹਦੇ ਵਿੱਚ ਪਾਉਣਾ, ਇਹਨੇ ਮੁੜ ਕੇ ਧੱਕ ਕੇ ਤਾਂਹ ਲੈ ਜਾਣਾ। ਆਹ ਪਾਈਪ ਲਾਈ ਇਹਨਾਂ ਨੇ। ਇਹਨੇ ਲੈ ਕੇ ਜਾਣਾ ਸਾਰਾ ਇਹਦਾ ਜੁਗਾੜ, ਇਹਨੇ ਧੱਕ ਕੇ ਲੈ ਕੇ ਜਾਣਾ ਤਾਂ। ਆਹ ਪਾਈਪ ਰਾਹੀਂ 16-17 ਗੱਡੀਆਂ ਆਉਂਦੀਆਂ।
ਭਰਾਵਾ, ਅਸੀਂ 6 ਵਜੇ ਦੇ ਆਏ ਇੱਥੇ।
ਹਾਂਜੀ, ਦੱਸੋ ਵੀਰ ਜੀ, ਕਿੰਨੇ ਕੁ ਆਉਣੀਆਂ ਗੱਡੀਆਂ?
ਬਾਬਾ ਜੀ, ਗੱਡੀਆਂ 27 ਪੈਣਗੀਆਂ। ਕੱਲ੍ਹ ਨੌ ਪੈ ਗਈਆਂ, ਬੀਮ ਭਰੇ ਆ।
ਠੀਕ ਆ।
ਨੌ ਪੈ ਗਈਆਂ ਕੱਲ੍ਹ, 27 ਗੱਡੀਆਂ ਅੱਜ ਆਉਣਗੀਆਂ।
ਲੈਂਟਰ ਕਿੰਨਾ ਕੁ ਆਪਣਾ?
16, 16, 16।
ਹਾਂ ਹਾਂ। ਆਹ ਲੈਂਟਰ ਆਪਣਾ ਵੀਰ ਜੀ।
ਤੀਜੀ ਮੰਜ਼ਿਲ ਤੇ ਪੈਂਦਾ ਵੱਡਾ ਲੈਂਟਰ ਜਿਹੜਾ।
ਵੱਡਾ ਲੈਂਟਰ ਆ ਤੀਜੀ ਮੰਜ਼ਿਲ ਤੇ।
ਹਾਂਜੀ।
ਦੁਪਹਿਰ ਚੜ੍ਹ ਗਈ ਤੇ ਸੇਵਾਦਾਰ ਵੇਖੋ ਹੁਣ ਆਉਂਦੇ ਟੌਰ ਨਾਲ, ਉੱਠਦੇ ਹੈਗੇ ਨਹੀਂ ਪਹਿਲਾਂ। ਆਹ ਦੋਵਾਂ ਗੱਡੀਆਂ ਦਾ ਲੈਂਟਰ ਪੈ ਗਿਆ।
ਤੇ ਵੀਰ ਜੀ, ਇਹ ਪਕੌੜੇ ਖਾ ਲਏ ਆ।
ਨਹੀਂ ਨਹੀਂ, ਇਹ ਨਿੰਜਾ ਸਰਪੰਚੀ ਭਾਲਦਾ ਹੈ, ਗੱਲ ਹੋਰ ਕੋਈ ਨਹੀਂ ਹੈ।
ਨਾ।
ਨਿੰਜਾ, ਤੈਨੂੰ ਨਹੀਂ ਮਿਲਣੀ।
ਨਹੀਂ, ਪਕੌੜੇ ਖਾ ਲਏ ਆ ਤੇ ਸਾਧ ਸੰਗਤ ਜੀ।
ਚੰਨੀ ਨੂੰ ਸਾਰੇ ਗੋਣੇ
ਇਹ ਦੂਜਾ ਚੰਨੀ ਜੇ।
ਉਹ ਗੋਣੇ ਵੀ ਦੱਸ, ਚੰਨੀ ਨੂੰ ਸਾਰੇ
ਸਾਰੇ ਹੁਣ ਝੋਨਾ ਇਹ ਲਾ ਲੈਂਦਾ ਜੇ, ਟਰੈਕਟਰ ਇਹ ਚਲਾ ਲੈਂਦਾ ਜੇ, ਲੈਂਟਰ ਇਹ ਪਾ ਲੈਂਦਾ ਜੇ।
ਨਹੀਂ ਨਹੀਂ ਨਹੀਂ, ਇੰਨਾ ਕੰਮ ਨਹੀਂ ਆਪਾਂ।
ਨਹੀਂ, ਕੀ ਕਰਾਂ ਹੁਣ ਦੱਸ ਫਿਰ।
ਚਾਹ ਘੁੱਟ ਪੀ।
ਕਾਲ ਕਾਲ ਇਹ ਕਰ ਲੈਂਦਾ ਜੇ, ਪਕੌੜੇ ਇਹ ਖਾ ਲੈਂਦਾ ਜੇ, ਹੋਰ ਬਸ।
ਓਏ ਆਲੋ ਜੱਕੀ ਦੇ
ਚਾਹ ਜਿਹੜੀ ਘੁੱਟ ਫੇਰ ਉਹ ਨਾਲ ਹੀ।
ਝੋਨੇ ਨੂੰ ਖਾਦ ਹੀ ਪਾਇਆ, ਸਪਰੇਅ।
ਚਾਹ ਬਣੀ ਉਹ ਬਾਟੀ ਵਾਲੀ ਚਾਹ।
ਬਾਟੀ ਵਾਲੀ ਚਾਹ ਕਿਹੜੀ ਹੁੰਦੀ ਹੈ?
ਬਾਬਾ, ਚਾਹ ਲਿਆਈ ਘੁੱਟ ਬਾਬਾ।
ਰੱਜਿਆ ਨਹੀਂ ਉਦੋਂ ਦਾ ਮਾਰ।
ਤੂੰ ਚੰਨੀ ਕਰੇਗਾ, ਜਦ ਮੈਂ ਕੰਮ ਕਰਦਾ ਹੁੰਦਾ ਸੀ।
ਮੈਂ ਬੜੇ ਕੰਮ ਕਰ ਕਰ ਛੱਡੇ ਆ।
ਮੈਂ ਟੈਂਟ ਵੀ
ਬਾਬਾ ਜੀ, ਚਾਹ ਲਿਆਇਓ ਖਾਲਸਾ ਜੀ।
ਆ ਜਾਂਦਾ।
ਯਾਰ, ਉੱਠਿਆ ਨਹੀਂ ਜਾਂਦਾ ਤੇਰੇ ਤੋਂ।
ਇੱਥੇ ਬੈਠਾ
ਲੈ ਜਾਣਾ ਬਾਬੇ ਕੋਲੋਂ
ਬੈਠੇ ਜਿਹੜੇ ਇੱਥੇ।
ਹੈਪੀ ਜੀ ਬਣਾ ਉਹਨੂੰ, ਹੈਪੀ ਵੀਰ ਦਾ ਵਿਖਾ, ਨਵਾਂ ਫੋਨ ਲਿਆਂਦਾ 15 ਪ੍ਰੋ 128 GB।
ਫੋਨ।
ਫਤਿਹ ਕਰੋ ਜੀ।
ਫੋਨ ਤੇ ਦਿਖਾ ਦੇ ਯਾਰ।
ਵਿਖਾਓ ਵੀਰ ਜੀ।
ਹੈਂ?
ਰੇਟ ਨਾ ਦੱਸੋ।
ਰੇਟ ਪਤਾ ਲੋਕਾਂ ਨੂੰ ਤੇ।
ਆਪਣਾ ਲਿਆ ਵੀਰ ਜੀ 70 ਹੈਲਥ ਆ।
70। ਡਾਕਟਰ ਜੱਗੀ।
ਇੰਨਾ ਨਾ ਜ਼ੂਮ ਕਰੋ ਤੇ।
ਸ਼ਰਦਾਈ ਵੀਰਾ ਸਿੰਘ। ਤੈਨੂੰ ਨੀ ਮੈਂ ਅਗਲਾ ਅਗਲਾ ਹੀ ਖੋਈ ਜਾਂਦੇ ਇੱਕ ਦੂਜੇ ਦੇ। ਕੇਕ ਵਾਲੇ ਉਧਰ ਚਲੋ, ਜਿੰਨੇ ਜਹਾਜ਼ੇ ਚੜ੍ਹਨਾ ਹੈ।
ਮੰਨੂ, ਬਸ ਕਰ। ਅਸ ਲੈਂਟਰ ਪੈਣ ਦਾ ਦੱਸ ਕੋ। ਹਾਂ ਲੈ ਓਏ, ਯਾਰ ਮੂੰਹ ਕਰ, ਉਹ ਤੈਨੂੰ ਫੇਮਸ ਕਰਾਂਗੇ ਓਏ। ਕੀ ਤੇ ਚਵਲਾਂ ਤੋਂ ਲੜੀ ਜਾਂਦੇ ਜੇ?
ਯਾਰ, ਮੇਰੀਆਂ ਦੇ ਨਹੀਂ ਤੇ ਬੇਈਮਾਨ ਘਰੋਂ ਲੈ ਕੇ ਨਹੀਂ ਆਇਆ ਪਹਿਲਾਂ।
ਚਵਲਾਂ ਦੇ ਦੋ।
ਗੰਦੀਆਂ ਜਿਹੀਆਂ ਚਪਲਾਂ ਉਧਰ ਇਹ ਜ਼ੂਮ ਕਰ। ਉਹ ਲਗਾ ਕੇ ਚਪਲਾਂ ਨਹੀਂ ਲੈਂਦਾ। ਮੇਰੀਆਂ ਵੇਖ ਲਾ ਪੂਜਾ ਦੀਆਂ ਏਡੀਆਂ ਦੀਆਂ ਚਪਲਾਂ, ਉਹਨੇ ਆਪਣੇ ਹੱਥਾਂ ਨਾਲ ਬਣਾਈਆਂ, ਏਡੀ ਮਿਹਨਤ ਕਰਕੇ ਤੇ ਮੇਰੀਆਂ ਚਪਲਾਂ ਨਹੀਂ ਦੇਂਦੇ।
ਪੂਜਾ ਨੇ ਬਣਾਈਆਂ? ਆਹ ਲਾ ਦੀਆਂ, ਬਣ ਗਈ ਗੱਲ। ਵੇਖਿਆ, ਆਹ ਫਾਇਦਾ ਹੀ ਕੈਮਰੇ ਦਾ। ਹਾਂ।
ਦੋ ਗੱਡੀਆਂ ਹੋਰ ਕਿਤੇ ਭੇਜੀਆਂ ਫੇਰ, ਜਦੋਂ ਇੱਧਰੋਂ ਦੋ ਖਾਲੀ ਹੋ ਗਈਆਂ, ਉੱਧਰੋਂ ਉੱਧਰ ਚਾਰ ਤੋਰ ਦੇਣੀਆਂ ਲਗਾਤਾਰ।
ਇੱਕ ਨਹੀਂ ਚੱਲਦੇ ਸਾਰੀਆਂ?
ਨਾ ਨਾ, ਮੁੜੇ ਗੱਡੀਆਂ ਖੜੀਆਂ ਰਹਿਣੀਆਂ ਵਾ।
ਬੰਦੇ ਗਏ ਹੋਣੇ ਉੱਥੇ ਵੀ।
ਬਾਬੇ ਘੱਲੇ ਚਾਹੀਦੇ ਸੀ ਉੱਥੇ ਯਾਰ, ਬਾਬੇ ਘੱਲੇ ਨਹੀਂ।
ਤਾਂ ਤੈਨੂੰ ਵੀ ਲੱਗਦਾ ਉੱਥੇ ਨਹੀਂ ਬੰਦੇ ਬੈਠੇ?
ਤੇਰੇ ਵਾਲੇ ਪਲਾਂਟ ਚੋਂ।
ਮੇਰਾ ਤਾਂ ਨਹੀਂ, ਮੇਰੇ ਸਰਦਾਰ ਦਾ ਬੰਦਾ ਉਹ ਜਾਣ ਆਣਾ ਭਾਈ।
ਇਹ ਚੜ ਗਈ।
ਲਾਈਵ ਹੀ ਚੱਲਣ ਦਿਆ ਨਾ।
ਜਾਣ।
ਚਵਲਾਂ ਚਵਲਾਂ ਦੀ ਲੜਾਈ ਹੁੰਦੀ ਅੱਜ।
ਅੱਜ ਚਵਲਾਂ ਪਿੱਛੇ ਲੜੀ ਜਾਂਦੇ ਇਹਦੇ।
ਆਪਾਂ ਜਿੱਤ ਲਈ।
ਇੱਕ ਇੱਕ ਮੈਦਾਨ ਫਤਿਹ ਹੋ ਗਿਆ, ਦੂਜਾ ਵੀ।
ਇਹ ਤਾਂ ਉਦਾਂ ਗੱਲ ਬਣ ਗਈ ਆ। ਇਹ ਤਾਂ ਜੈਕਾਰੇ ਵਾਲੀ ਕੋਈ ਗੱਲ ਨਹੀਂ ਨਾ।
ਕੁੱਟਣਾ ਤਾਂ ਫਿਰ ਉਹੀ ਕੁੱਟਾਂ।
ਆਹੋ, ਆਹ ਘੁੱਟ ਘੁੱਟ ਗਏ ਨੇ।
ਉਹ ਵੀ ਦੂਜੀਆਂ 150 ਵਾਲੀਆਂ।
ਇਹ ਕਿੰਨੇ ਵਾਲੀਆਂ?
ਆਹ ਸਾਲੇ ਉਹਦੀ ਘੁੰਮਣਾ।
ਚਵਲਾਂ ਕਿੱਥੋਂ ਆਈਆਂ?
ਉਹਨੇ ਦੀਆਂ ਚਵਲਾਂ ਨੇ ਜਿੰਨੀਆਂ ਉਦੋਂ ਕੁੜੀਆਂ ਕਿਰਾਇਆ ਲੱਗ ਗਿਆ ਹੁੰਦਾ।
ਕਿੱਥੋਂ ਆਈਆਂ, ਕਿੱਥੋਂ?
ਇਹ ਆਈਆਂ ਅਮਰੀਕਾ ਚੋਂ।
ਝੂਠ ਹੈ ਸਹੀ ਸਹੀ। ਬੰਦ ਕਰ
ਯਾਰ।
ਚਵਲਾਂ ਦੀ ਹਾਲਤ ਵੇਖ।
ਜਾਣਾ ਉੱਥੇ ਘਾਸ ਗਿਆ ਇਹ।
ਰਾਹ ਜ਼ਿਆਦਾ ਖੱਜਲ ਖਰਾਬ ਹੋ ਗਿਆ।
ਇਹ ਬੜਾ ਕਿੰਨਾ ਚਿਰ ਹੋ ਗਿਆ ਇਹ?
ਇਹ ਤੁਰ ਕੇ ਆਈਆਂ, ਤੁਰ ਕੇ ਆਈਆਂ।
7 ਸਾਲ ਹੋਏ।
ਇਹ ਤੁਰ ਕੇ ਆਈਆਂ।
ਇੱਕ ਕੰਟੇਨਰ ਚ ਆਈਆਂ ਇਹ। ਸੀਲਡ ਹੋ ਗਏ। ਤੇ ਬੰਬਿਓਂ ਜਾ ਕੇ ਫੇਰ ਜਾ ਕੇ ਲਿਆਉਣੀਆਂ ਪਈਆਂ।
ਕੰਟੇਨਰ ਵੀ ਉਹਨਾਂ ਹੀ ਆਣ ਕੇ ਖੋਲਿਆ ਨਾ।
ਇੰਨੀਆਂ ਬੜੀਆਂ ਨਾ, ਕੱਲ ਇੱਕ ਸਟਿੱਕਰ ਜਿਹਾ ਲੱਥਾ ਤੇ ਆਈਫੋਨ ਆਂਦਾ।
ਆਹੋ। ਅੱਜ ਸਟਿੱਕਰ ਸਾਰੇ ਲੱਭਣ ਦੇ ਨਾਲ ਦੱਸਣ ਡਿਆ ਕਿਤੇ।
ਆਈਫੋਨ ਆਇਆ ਮਹਾਂ
ਗੱਡੀ ਲੋਕੀ ਚਵਲਾਂ ਦੀ ਸਟੀਕ ਪਾਉਂਦੇ ਤੇ
ਪਾਉਣਾ ਚੰਡੀਗੜ੍ਹ ਘੁੰਮ ਆਏ ਆ।
ਤੂੰ ਬੱਲੀ ਲਾ ਲੈਣੀ ਹੁਣ।
ਬੱਲੀ ਲੈਂਦੇ ਹੀ ਇਹਦੇ।
ਕਦੀ ਚਵਲ ਦੇ ਛੱਡ ਕੇ ਕਦੀ ਕਦੀ ਪਾ ਦੇ। ਬੱਲੀ ਹੈਗੀ ਹੁੰਦੀ। ਆਹੋ।
ਇਹ
ਲਗਾਓ ਲਾ ਇਹ ਖਾਦੀ ਚੱਲਾਂ ਦੇਖ ਲੈ। ਇਸੇ ਗਰਮ ਬੜੀ ਆ, ਲੈ ਜਾਨ ਪਈ ਇਹਦੇ ਜਿਹਦੇ।
ਸੁੱਟ ਦੇ, ਸੁੱਟ ਦੇ ਇਹਨੂੰ।
ਨਹੀਂ ਬੱਲੀਆਂ ਬੁੱਲੀਆਂ ਲਾਉਣ ਵਾਲੀਆਂ ਕਿਤੇ ਦਾ ਡਿੱਗ ਡੁੱਗ ਪਈ ਨਾਲ ਆ ਜੂ ਲੈ।
ਬੱਲੀ ਦੇ ਵੈਰ ਪਿਆ।
ਜਿੰਮ ਜਾਂਦੇ ਕਿ ਨਹੀਂ?
ਡੋਲਾ ਫੜਾ, ਡੋਲਾ ਫੜਾ।
ਧੌਣ ਵੇਖ ਇਹਦੀ।
ਡੋਲਾ ਫੜਾ, ਡੋਲਾ।
ਅੱਗੇ ਓਏ, ਅੱਗੇ ਕੱਟ ਚੈੱਕ ਕਰਾਉਂਦੇ ਐ ਕਰ ਕਰਕੇ।
ਕੱਟ ਤੋਂ ਰਾਹ ਭਾਵੇਂ ਦੱਸ ਦੇ। ਜਿਮ ਬਹੁਤ ਮਾਰੀ ਦੀ, ਬਹੁਤ ਹੀ ਜ਼ਿਆਦਾ।
ਮਾਰੀ ਦੀ ਜਿਮ ਲਾਈ।
ਜਿਮ ਮਾਰੀ ਦੀ, ਮਾਰੀ ਦੀ ਆ।
ਮਾਰੀ ਦੀ। 25 ਲੈਟਰ ਤੇ ਕੋਈ ਫਰਕ ਆਇਆ ਕਿ ਨਹੀਂ?
ਨਹੀਂ, ਮੈਂ ਉਦੋਂ
ਤੋਂ ਜ਼ਿਆਦਾ ਨਹੀਂ ਪਾਈ।
ਢਿੱਡ ਸਗੋਂ ਨਿਕਲ ਆਇਆ ਜੀ।
ਉਹ ਥੋੜਾ ਖਾਣ ਪੀਣ ਦਾ ਹੋ ਗਿਆ ਨਾ ਅੱਜ।
ਅੱਜ ਹੈ।
ਸੇ ਖਾਦੀ ਆ।
ਬਾਬਿਆਂ ਦਾ ਮੋੜਨਾ ਕਟਾਉਂਦੇ।
ਕਿੰਨੀਆਂ ਬੋਰੀਆਂ ਦਾ ਸਮਾਨ ਪੈਂਦਾ? 80 ਬੋਰੀਆਂ ਦਾ ਸਮਾਨ ਪੈਂਦਾ ਵੀਰ ਜੀ ਇੱਕ ਵਾਰੀ। ਮੁੰਸ਼ੀ ਰਿਹਾ ਹੈ। ਜਾਨ ਆ ਮੁੰਸ਼ੀ ਰਿਹਾ ਮੁੰਸ਼ੀ। ਹੁਣ ਵੇਖੋ ਇਹਦੀ ਜਿਮ ਲਾਉਂਦਾ ਰਿਹਾ, ਧੌਣ ਤੇ ਸਾਰਾ ਜ਼ੋਰ ਪੈ ਗਿਆ। ਸੇਵਾਦਾਰ।
ਆ ਵੇਖ ਓਏ, ਆ ਵੀਰ ਜੀ ਸੇਵਾ ਤੇ ਆਏ ਆ। ਚੰਨਾ ਬਾਬਾ ਚੰਨਾ ਜੀ ਇਹ ਜਗ੍ਹਾ ਤੇ ਵੀ ਬੈਠੇ ਆ।
ਇਹ ਵੀਰ ਜੀ ਓਨੀ ਸੇਵਾ ਨਹੀਂ ਕਰਦੇ ਜਿੰਨੀ ਬੇਇੱਜ਼ਤੀ ਕਰਦੇ ਅਗਲੇ ਦੀ।
ਓ ਸੁਖਦੇਵ,
ਬਾਈ ਤਾਂ ਗੱਲਾਂ ਹੀ ਕਰੀ ਜਾਂਦਾ ਸਵੇਰ ਦੀਆਂ।
ਹਾਂਜੀ ਸੇਵਾ ਦੀ।
ਬਾਬੇ ਚੱਲੇ ਹਜੂਰ ਸਾਹਿਬ ਨੂੰ ਲੈਂਟਰ ਪਾ ਕੇ, ਤਾਈਓ ਲੈਂਟਰ ਛੇਤੀ ਛੇਤੀ ਪਾ ਲਾ। ਆਹ ਟਰੱਕ ਜਾਣਾ ਹਜੂਰ ਸਾਹਿਬ ਨੂੰ। ਆ ਪਿੱਕਾ ਵੀ ਜਾਣਾ ਕਿ ਨਹੀਂ ਜਾਣਾ?
ਟਿੱਕਾ ਵੀ ਜਾਣਾ, ਟਿੱਕਾ ਵੀ ਜਾਣਾ।
ਆ ਪਿੱਕਾ ਵੀ ਜਾਣਾ ਹਜੂਰ ਸਾਹਿਬ।
ਨੋਆ ਨਵੀਂ ਬਾਬਿਆਂ ਦੀ ਆ ਜਾਣਾ ਰਸਤਾ ਵਾਲਾ ਟਰੱਕ।
ਨੋਵਾ ਨਵੀਂ। ਆਹ ਟਰੱਕ ਇੱਕ ਆ ਦਾਲ ਵਾਲਿਆਂ ਦਾ, ਦੂਜਾ ਟਰੈਕਟਰ।
ਟਰੈਕਟਰ ਨਹੀਂ ਜਾਣਾ, ਘੋੜੇ ਜਾਣੇ,
ਟਰੈਕਟਰ ਨਹੀਂ ਜਾਣਾ ਦਾਲ ਵਾਲਿਆਂ ਦਾ? ਨਹੀਂ, ਟਰੈਕਟਰ ਨਹੀਂ ਵੀਰ ਜੀ ਜਾਣਾ, ਘੋੜੇ ਜਾਣਗੇ ਨਾਲ ਲੈ ਕੇ।
ਗੱਡੀਆਂ ਜਾਣੇ
ਬਾਬਾ ਜੀ।
ਆ ਮੁੰਡੇ ਸੇਵਾ ਵਾਲੇ, ਬੜੀ ਸੇਵਾ ਕੀਤੀ ਵੀਰਾਂ ਨੇ ਸਵੇਰ ਦੀ।
ਪਕੌੜਿਆਂ ਦੀ।
ਆ ਵਿਹਲੇ ਤੁਰੇ ਫਿਰਦੇ ਸਵੇਰ ਦੇ। ਸਤਵੀਂ
ਗੱਡੀਆਂ ਤੁਰੀਆਂ ਆਉਣੀਆਂ, ਪਰਚੀਆਂ ਕੱਟੀ ਜਾਣੀਆਂ। ਉਹ ਵਿਖਾਓ ਪਿੱਛੇ
ਆ ਬਾਬਿਆਂ ਦਾ ਡਰਾਈਵਰ
ਗੇਟ ਪਾਸ।
ਬ੍ਰਾਂਡ ਦਾ ਬੜਾ ਵਧੀਆ, ਪਰ
ਆਹ ਮੁੰਡਾ ਬਾਹਰੋਂ ਆਇਆ। ਕਿਹੜੀ ਕੰਟਰੀ ਤੋਂ ਆਇਆ?
ਰਵਿੰਦਰ ਓਏ
ਸ੍ਰੀਲੰਕਾ।
ਟਿੱਕਾ ਜੋ ਆਇਆ ਵੀਰ।
ਸ੍ਰੀਲੰਕਾ ਤੋਂ ਆਇਆ ਮੇਰਾ ਭਰਾ।
ਮੈਂ ਤਣਿਆ ਦਾ ਵੇ
ਤਣਿਆ
ਉਹ ਵੀਰ ਬਾਹਰ ਨਵਾਂ ਵਿਆਹਿਆ ਮਗਰ।
ਮੁੱਕੀਆਂ ਨਾ ਖਾ ਲਈ
ਹੁਸਨ ਹੀ ਬੜਾ ਮੁੰਡੇ ਦੇ ਤੇ।
ਇਹ ਸ੍ਰੀਲੰਕਾ ਤੋਂ ਆਇਆ ਏ।
ਕਿੱਥੋਂ?
ਸ੍ਰੀਲੰਕਾ।
ਸ੍ਰੀਲੰਕਾ।
ਉਹ ਡਾੜ ਲਾ ਲਾ ਮਾਰ ਦੇਣਾ ਜੋ ਚੜਾਉਣਾ ਸਮਾਨ ਦੂਜਾ।
ਕਿਆ ਕਰੋ ਅਸੀਂ ਤੁਹਾਨੂੰ ਵੀਜ਼ਾ ਦੇਣਾ।
ਪੰਜੀਆਂ ਸਾਰੀਆਂ ਸਰਪੰਚੀ ਦੇ ਆਂਡੇ ਹੱਥ 'ਚ ਆ।
ਇਹ ਆਪਣਾ ਨਵਾਂ ਸੁੱਖ ਜੌਲ ਤਿਆਰ ਹੋ ਰਿਹਾ ਹੈ।
ਬਾਈਆਂ ਲਾ ਕੇ ਦਿਖਾਈ ਇਹਨੂੰ ਕਿ ਨਹੀਂ।
ਕਹਿੰਦਾ ਨਹੀਂ ਇੱਥੇ ਨਹੀਂ। ਓਏ
ਪ੍ਰੀਤ ਨਾਲ ਤਾਂ ਪੂਰਾ ਤੂੰ ਹੋਣੇਗਾ ਸਾਰੀਆਂ ਨਜ਼ਰਾਂ 'ਚ। ਅਵਤਰ ਭਲਵਾਨ ਵੀ ਕਰਨਾ ਆਪਣੇ ਨਾਲ।
ਆ ਚੱਲ ਗਿਆ ਜਿਮ ਭਾ, ਇਹਦੀ ਦੱਸੀ ਤੁਹਾਨੂੰ ਸਟੋਰੀ।
ਆ ਵੀ।
ਆ ਵੀਰ ਥੋੜ੍ਹਾ ਜਿਹਾ ਕੀ ਹੁੰਦਾ, ਲਾ ਬੈਠਾ ਵਿਚਾਰਾ ਵਾਹਵਾ। ਤੇ ਥੱਲੇ ਜਦੋਂ ਥੱਲੇ ਆਉਂਦੀਆਂ ਲੱਤਾਂ ਲਾਈਆਂ, ਪਤਾ ਲੱਗਿਆ ਵੀ ਲੱਤਾਂ ਦਾ ਕੰਮ ਹੀ ਨਹੀਂ ਕਰਦਾ। ਪਹਿਲਾਂ ਵੇਟ ਮਾਰਦਾ ਸੀ ਇੱਕ ਨਾ।
ਚੁੱਕ ਕੇ ਲਾਇਆ ਭਰਾ, ਤੂੰ ਚੁੱਕ ਕੇ ਛੱਡ ਗਿਆ।
ਨਹੀਂ ਆਇਆ ਯਾਰ।
ਹੋਰ ਸਿੰਗਾਪੁਰ ਬੈਠਾ ਵੇ।
ਆ ਚਰਨਜੀਤ ਸਿੰਘ ਆ ਗਏ ਨੇ, ਪ੍ਰਧਾਨ ਪੀਰ ਬਾਬਾ ਮੁਹੰਮਦ ਸ਼ਾਹ।
ਪਨੀਰ, ਮਟਰ ਪਨੀਰ ਆ?
ਮਟਰ ਪਨੀਰ।
ਮਟਰ ਪਨੀਰ। ਔਰ ਛੋਲੇ ਪਨੀਰ ਹੈ, ਛੋਲੇ ਪਨੀਰ ਹੈ। ਇੱਧਰ ਦਾਲ, ਚਾਹ ਤੇ ਲੈ ਕੇ ਚੱਲੇ ਆ ਦੂਜੇ ਵਾਲੀ, ਮਿਸਤਰੀਆਂ ਵਾਲੀ।
ਚੱਲ।
ਹੋਰ ਬਾਬਾ ਜੀ, ਅੱਧਾ ਲੈਂਟਰ ਪਿਆ? ਨਹੀਂ, ਅੱਧਾ ਲੈਂਟਰ ਪੈ ਗਿਆ ਵੀਰ ਜੀ।
ਅੱਧਾ ਲੈਂਟਰ ਪੈ ਗਿਆ।
ਪੂਰੇ ਕੰਮ ਜੋਰਾਂ ਸ਼ੋਰਾਂ ਤੇ ਚੱਲਣ ਡਿਆ। 10 ਗੱਡੀਆਂ ਪੈ ਗਈਆਂ ਇੱਥੇ।
ਹੁਣ ਟੀ ਬ੍ਰੇਕ।
ਟੀ ਬ੍ਰੇਕ ਚੱਲਣ ਦੀ, ਟੀ ਬ੍ਰੇਕ ਛਕ ਲਿਆ ਪਹਿਲਾਂ।
ਸੋਨੂ।
ਕਿਵੇਂ ਆ? ਵਧੀਆ। ਇਹ ਕੱਟ ਦਿਆ ਕਰਨੇ ਆਪਾਂ।
ਭਾਂ ਪੂਜਾ ਕਰਨ ਲੱਗੇ।
ਆ ਜ਼ੋਰ ਹਥੌੜੇ ਮਾਰਨ ਦਿਆ ਉਹਨੂੰ।
ਉਹ ਭਰਾਵਾ,
ਕ੍ਰੀਏਟੀਵਿਟੀ ਨਹੀਂ ਹੈਗੀ ਤੁਹਾਡੇ 'ਚ।
ਚਾਹ ਵਾਲਾ ਵੇ, ਮਿੰਟੋ ਮਿੰਟ ਕੱਟਿਆ ਹੁੰਦਾ।
ਛਕ ਲਈ ਚਾਹ, ਜਾ ਸਕਦੇ ਆ।
ਓ ਭਾਊ, ਭਾਊ ਯਾਰ, ਤੂੰ ਕਿੱਧਰ ਚੱਲਿਆ?
ਬਸ ਇਹਦੀ ਲੈਂਟਰ ਪੈ ਗਿਆ, ਬਸ ਆ ਲਾਸਟ ਰਹਿ ਗਈ ਆ। ਪੈ ਗਿਆ ਲੈਂਟਰ ਸਾਰਾ, ਆ ਖਾਲੀ ਹੋ ਗਈ ਚੱਲੀ ਆ। ਆਹ ਰਹਿ ਗਈ ਕੱਲੀ ਬਸ ਸਮਾਪਤੀ।